Rasik Vairagan ਚੈਨਲ ਵਿੱਚ ਆਪ ਜੀ ਦਾ ਸਵਾਗਤ ਹੈ। ਇਸ ਚੈਨਲ ਵਿੱਚ ਅਸੀਂ ਰੋਜ਼ Baba MahaHarnam Singh Ji Dera Rumi Bhucho Kalaan ਵਾਲੇ ਮਹਾਂਪੁਰਖਾਂ ਦੇ ਜੀਵਨ ਕੌਤਕ ਨਾਲ ਸੰਬੰਧਿਤ ਸਾਖੀਆਂ ਪੋਸਟ ਕਰਦੇ ਹਾਂ। ਹੁਣ ਤੱਕ ਜਿੰਨੀਆਂ ਵੀ ਸਾਖੀਆਂ ਪੜ੍ਹੀਆਂ ਗਈਆਂ ਹਨ, ਉਹਨਾਂ ਸਾਰੀਆਂ ਸਾਖੀਆਂ ਨੂੰ ਰਸਿਕ ਵੈਰਾਗਨ ਚੈਨਲ ਦੀ ਪਲੇਲਿਸਟ ਵਿੱਚ ਪਾ ਦਿੱਤਾ ਗਿਆ ਹੈ। ਹੁਣ ਤੱਕ 100 ਤੋਂ ਵੱਧ ਸਾਖੀਆਂ ਪੜ੍ਹੀਆਂ ਜਾ ਚੁੱਕੀਆਂ ਹਨ। ਅੱਜ ਜੋ ਸਾਖੀ ਅਸੀਂ ਪੜ੍ਹਨ ਜਾ ਰਹੇ ਹਾਂ, ਉਹ ਚੌਥੇ ਭਾਗ ਵਿੱਚੋਂ ਹੈ। ਸੋ ਸਾਖੀ ਸ਼ੁਰੂ ਕਰਦੇ ਹਾਂ। ਸਾਖੀ ਹੈ ਇੱਕ ਚੋਰ ਔਰਤ ਗਾਮਾ ਸਹਿਸਣ ਨੂੰ ਬਹਾਵਲਪੁਰ ਦੀ ਰਾਣੀ ਬਣਾਉਣਾ। ਭੇਖਾਰੀ ਤੇ ਰਾਜ ਕਰਾਵੈ, ਰਾਜਾ ਤੇ ਭੇਖਾਰੀ। ਡੇਰੇ ਦੇ ਲੰਗਰ ਵਿੱਚ ਪ੍ਰਸ਼ਾਦਾ ਵਰਤ ਰਿਹਾ ਦੇਖ ਕੇ ਦੋ ਜਵਾਨ ਆਦਮੀ ਤੇ ਇੱਕ ਉਹਨਾਂ ਦੀ ਮੁਟਿਆਰ ਭੈਣ ਪ੍ਰਸ਼ਾਦਾ ਛਕਣ ਲਈ ਆ ਗਏ। ਪਰ ਸੇਵਕ ਨੇ ਕਿਹਾ ਕਿ ਇਹ ਹੁਕਮ ਤੋਂ ਬਿਨਾਂ ਨਹੀਂ ਮਿਲਣਾ, ਪਹਿਲਾਂ ਬਾਬਾ ਜੀ ਪਾਸੋਂ ਆਗਿਆ ਲੈ ਕੇ ਆਉਣਾ ਪਵੇਗਾ। ਇਹ ਤਿੰਨੇ ਹੀ ਬਾਬਾ ਜੀ ਦੇ ਦਰਸ਼ਨ ਕਰਨ ਲਈ ਟਿੱਲੇ ਵੱਲ ਜਾਣ ਲੱਗੇ ਤਾਂ ਸੇਵਕ ਨੇ ਬਾਬਾ ਜੀ ਪਾਸ ਬੇਨਤੀ ਕੀਤੀ, ਮਹਾਰਾਜ, ਇੱਕ ਲੜਕੀ ਜਿਸ ਦੇ ਪਾਸ ਇੱਕ ਸੋਟੀ ਲੋਹੇ ਦੇ ਪੋਲਰੇ ਵਾਲੀ ਹੈ, ਦਰਸ਼ਨ ਕਰਨ ਅਤੇ ਲੰਗਰ ਛਕਣ ਦੀ ਆਗਿਆ ਲੈਣਾ ਚਾਹੁੰਦੀ ਹੈ। ਹਜ਼ੂਰ ਬਾਬਾ ਜੀ ਨੇ ਹੁਕਮ ਦਿੱਤਾ, ਆਉਣ ਦਿਓ। ਬਾਬਾ ਜੀ ਲੋਹਾ ਮੱਥੇ ਨਹੀਂ ਲਾਉਂਦੇ ਸਨ, ਪਰ ਇਸ ਨੂੰ ਸੋਟੀ ਵੀ ਨਾਲ ਲੈ ਕੇ ਆਉਣ ਲਈ ਕਹਿ ਦਿੱਤਾ। ਸੇਵਕ ਨੇ ਇਹਨਾਂ ਨੂੰ ਬਾਬਾ ਜੀ ਦਾ ਹੁਕਮ ਸੁਣਾ ਦਿੱਤਾ। ਤਿੰਨੇ ਉੱਪਰ ਟਿੱਲਾ ਸਾਹਿਬ ਤੇ ਚਲੇ ਗਏ। ਬਾਬਾ ਜੀ ਨੇ ਪੁੱਛਿਆ, ਕੌਣ ਹੋ, ਕਿੱਥੋਂ ਆਏ ਹੋ, ਕੀ ਕੰਮ ਕਰਦੇ ਹੋ? ਮੁੰਡੇ ਤਾਂ ਬੋਲੇ ਨਹੀਂ, ਉਹਨਾਂ ਦੀ ਭੈਣ ਬੋਲੀ, ਮਹਾਰਾਜ, ਮੇਰਾ ਨਾਮ ਗਾਮਾ ਹੈ, ਇਹ ਮੇਰੇ ਭਰਾ ਹਨ, ਅਸੀਂ ਚੋਰ ਹਾਂ, ਸਾਡਾ ਕੰਮ ਚੋਰੀ ਕਰਨਾ ਹੈ। ਦਿਨ ਦੇ ਵਕਤ ਮੈਂ ਮੰਗਣ ਦੇ ਬਹਾਨੇ ਘਰ ਦੀਆਂ ਜਨਾਨੀਆਂ ਕੋਲ ਅੰਦਰ ਚਲੀ ਜਾਂਦੀ ਹਾਂ ਤੇ ਨਿਗਾਹ ਕਰ ਆਉਂਦੀ ਹਾਂ ਕਿ ਕੰਧ ਨੂੰ ਕਿਸ ਥਾਂ ਤੋਂ ਪਾੜ ਲੱਗ ਸਕਦਾ ਹੈ। ਜਦੋਂ ਰਾਤ ਹੋ ਜਾਂਦੀ ਹੈ ਤਾਂ ਅਸੀਂ ਪਾੜ ਲਾ ਕੇ ਚੋਰੀ ਕਰਦੇ ਹਾਂ ਤੇ ਆਪਣਾ ਗੁਜ਼ਾਰਾ ਕਰਦੇ ਹਾਂ। ਅਸੀਂ ਜਾਤ ਦੇ ਸਾਂਸੀ ਹਾਂ। ਪਾਤਸ਼ਾਹ ਨੇ ਬਚਨ ਕੀਤਾ, ਇਹ ਜੋ ਸੋਟੀ ਤੇਰੇ ਪਾਸ ਹੈ ਸਾਨੂੰ ਦੇ ਦੇ। ਮਹਾਰਾਜ, ਤੁਸੀਂ ਇਸ ਤੋਂ ਚੰਗੀ ਬਣਾ ਲਵੋਗੇ, ਇਹ ਤਾਂ ਮੈਂ ਕੁੱਤੇ ਬਿੱਲੇ ਤੋਂ ਰੱਖਿਆ ਲਈ ਰੱਖੀ ਹੈ, ਗਾਮਾ ਨੇ ਜਵਾਬ ਦਿੱਤਾ।
ਇਹ ਸੋਟੀ ਸਾਨੂੰ ਦੇ ਦੇ, ਅਸੀਂ ਇਸ ਤੋਂ ਕਈ ਕੰਮ ਲਿਆ ਕਰਾਂਗੇ। ਤੈਨੂੰ ਇਹ ਸੋਟੀ ਬਦਲੇ ਰਾਣੀ ਬਣਾ ਦਿਆਂਗੇ। ਹਜ਼ੂਰ ਨੇ ਬਚਨ ਕੀਤਾ। ਗਾਮਾ ਨੇ ਸੋਟੀ ਦਿੱਤੀ ਤੇ ਹਜ਼ੂਰ ਨੇ ਬਚਨ ਕੀਤਾ, ਜਾ ਰਾਣੀ ਬਣ ਗਈ। ਲੰਗਰ ਛਕਣ ਉਪਰੰਤ ਉਹ ਤਿੰਨੇ ਹੀ ਚਲੇ ਗਏ। ਕੁਝ ਦਿਨਾਂ ਬਾਅਦ ਹੀ ਇਹ ਬਹਾਵਲਪੁਰ ਰਿਆਸਤ ਵਿੱਚ ਚੋਰੀ ਕਰਨ ਦਾ ਕੰਮ ਕਰਨ ਲੱਗੇ। ਇੱਕ ਦਿਨ ਮੌਕੇ ਤੇ ਹੀ ਚੋਰੀ ਕਰਦੇ ਫੜੇ ਗਏ। ਮੁਕੱਦਮਾ ਚੋਰੀ ਦਾ ਚੱਲਿਆ ਅਤੇ ਕੈਦ ਹੋ ਗਈ। ਤਿੰਨਾਂ ਨੂੰ ਬਹਾਵਲਪੁਰ ਜੇਲ੍ਹ ਵਿੱਚ ਬੰਦ ਕਰ ਦਿੱਤਾ ਗਿਆ। ਇੱਕ ਦਿਨ ਨਵਾਬ ਬਹਾਵਲਪੁਰ ਜੇਲ੍ਹ ਦਾ ਮੁਆਇਨਾ ਕਰਨ ਆਇਆ। ਜਦ ਨਵਾਬ ਗਾਮਾ ਦੀ ਬੈਰਕ ਅੱਗੇ ਪਹੁੰਚਿਆ ਤਾਂ ਇਸ ਦੀ ਸੁੰਦਰਤਾ ਨੂੰ ਦੇਖ ਕੇ ਉੱਥੇ ਹੀ ਰੁਕ ਗਿਆ ਅਤੇ ਜੇਲ੍ਹ ਅਧਿਕਾਰੀ ਨੂੰ ਪੁੱਛਣ ਲੱਗਾ, ਇਹ ਲੜਕੀ ਕੌਣ ਹੈ? ਇਹ ਕਿਸ ਦੋਸ਼ ਵਿੱਚ ਕੈਦ ਕੱਟ ਰਹੀ ਹੈ? ਇਹ ਲੜਕੀ ਤੇ ਦੋ ਇਸਦੇ ਭਾਈ ਚੋਰੀ ਦੇ ਕੇਸ ਵਿੱਚ ਕੈਦ ਕੱਟ ਰਹੇ ਹਨ। ਨਵਾਬ ਨੇ ਹੁਕਮ ਦਿੱਤਾ, ਇਸ ਨੂੰ ਤੁਰੰਤ ਰਿਹਾ ਕਰਕੇ ਮੇਰੇ ਮਹਿਲਾਂ ਵਿੱਚ ਭੇਜਿਆ ਜਾਵੇ। ਮੈਂ ਇਸ ਨਾਲ ਨਿਕਾਹ ਕਰਾਂਗਾ। ਇਹ ਮੇਰੀ ਬੇਗਮ ਬਣੇਗੀ। ਹੁਕਮ ਦੀ ਤੁਰੰਤ ਤਾਮੀਲ ਕੀਤੀ ਜਾਵੇ। ਬਾਬਾ ਜੀ ਦੇ ਬਚਨਾਂ ਅਨੁਸਾਰ ਕਲਾ ਵਰਤਦੀ ਗਈ। ਇਹ ਗਾਮਾ ਸੈਸਨ ਹੁਣ ਬੰਦੀਖਾਨੇ ਤੋਂ ਮਹਿਲਾਂ ਵਿੱਚ ਪਹੁੰਚ ਗਈ। ਨਵਾਬ ਨੇ ਕਾਜ਼ੀ ਬੁਲਾ ਕੇ ਨਿਕਾਹ ਕਰਵਾ ਲਿਆ। ਗਾਮਾ ਰਾਣੀ ਬਣ ਗਈ। ਮਹਾਂਪੁਰਖਾਂ ਦਾ ਬਚਨ ਅਟੱਲ ਸੀ, ਪ੍ਰਤੱਖ ਰੂਪ ਵਿੱਚ ਸਾਹਮਣੇ ਆ ਗਿਆ। ਹਾਰ ਸ਼ਿੰਗਾਰ ਲੱਗਿਆ ਹੋਇਆ ਹੈ। ਮਨ ਬਾਬਾ ਜੀ ਦੇ ਚਰਨਾਂ ਵਿੱਚ ਸਜਦਾ ਕਰ ਰਿਹਾ ਹੈ ਤੇ ਪਿਆਰ ਦੇ ਅੱਥਰੂਆਂ ਨਾਲ ਚਰਨਾਂ ਨੂੰ ਮਨ ਦੀ ਸ਼ੁੱਧ ਬਿਰਤੀ ਰਾਹੀਂ ਧੋ ਰਹੀ ਹੈ। ਮਹਾਂਪੁਰਖਾਂ ਅੱਗੇ ਸੱਚ ਬੋਲਣ ਦੀ ਇਹੀ ਪਦਵੀ ਮਿਲੀ। ਨਵਾਬ ਨੂੰ ਕਹਿ ਕੇ ਆਪਣੇ ਭਰਾ ਵੀ ਰਿਹਾ ਕਰਵਾ ਲਏ ਅਤੇ ਉਹਨਾਂ ਨੂੰ ਇੱਕ ਪਿੰਡ ਗੁਜ਼ਾਰੇ ਲਈ ਦਵਾ ਦਿੱਤਾ। ਮਹਿਲਾਂ ਵਿੱਚ ਰਹਿੰਦੀ ਹੋਈ ਵੀ ਬਾਬਾ ਜੀ ਦੇ ਬਚਨ ਹਰ ਵੇਲੇ ਯਾਦ ਰੱਖਦੀ ਹੈ। ਇੱਕ ਦਿਨ ਸਾਰੀ ਹਕੀਕਤ ਇਸ ਨੇ ਨਵਾਬ ਨੂੰ ਸੁਣਾ ਦਿੱਤੀ। ਉਸ ਨੂੰ ਵੀ ਬਾਬਾ ਜੀ ਦੇ ਦਰਸ਼ਨ ਕਰਨ ਲਈ ਪ੍ਰੇਰਿਆ। ਕੁਝ ਸਮੇਂ ਬਾਅਦ ਦੋਨੋਂ ਪਤੀ ਪਤਨੀ ਬਾਬਾ ਜੀ ਦੇ ਦਰਸ਼ਨ ਕਰਨ ਲਈ ਭੁੱਚੋ ਕਲਾਂ ਪਹੁੰਚ ਗਏ। ਸੇਵਕ ਪਾਸ ਅਰਜ਼ੋਈ ਕੀਤੀ ਕਿ ਪਾਤਸ਼ਾਹ ਦੇ ਦਰਸ਼ਨ ਕਰਨੇ ਹਨ। ਸੇਵਕ ਨੇ ਬਾਬਾ ਜੀ ਅੱਗੇ ਇਹਨਾਂ ਦੀ ਬੇਨਤੀ ਕੀਤੀ ਤਾਂ ਹੁਕਮ ਹੋਇਆ, ਆ ਜਾਣ ਦਿਓ।
ਨਵਾਬ ਅਤੇ ਬੇਗਮ ਨਮਸਕਾਰ ਕਰਕੇ ਬੈਠ ਗਏ। ਹਜ਼ੂਰ ਨੇ ਤੱਕ ਕੇ ਬਚਨ ਕੀਤਾ, ਬਣ ਗਈ ਨਾ ਰਾਣੀ, ਆ ਪਈ ਹੈ ਤੇਰੀ ਸੋਟੀ, ਇਸ ਨੇ ਰਾਣੀ ਬਣਾ ਦਿੱਤਾ ਹੈ, ਪਰ ਇਹ ਹੁਣ ਸਾਡੇ ਕੋਲ ਹੀ ਰਹੇਗੀ। ਬੇਗਮ ਨੇ ਅੱਗੇ ਹੋ ਕੇ ਕੁਝ ਮਾਇਆ ਭੇਟ ਕਰਨੀ ਚਾਹੀ, ਪਰ ਹਜ਼ੂਰ ਨੇ ਰੋਕ ਦਿੱਤਾ, ਕਿਉਂਕਿ ਉਸ ਦੇ ਮਨ ਦੀ ਭਾਵਨਾ ਅੰਤਰਯਾਮਤਾ ਦੀ ਨਜ਼ਰ ਨਾਲ ਦੇਖ ਲਈ ਸੀ ਕਿ ਇਹ ਮੁੰਡਾ ਚਾਹੁੰਦੀ ਹੈ। ਬਚਨ ਕੀਤਾ, ਮੁੰਡਾ ਅਜੇ ਨਹੀਂ, ਫੇਰ ਆਉਣਾ। ਦਰਸ਼ਨ ਕਰਨ ਉਪਰੰਤ ਮੁੜ ਗਏ। ਦੂਜੀ ਵਾਰ ਫੇਰ ਆਈ। ਹਜ਼ੂਰ ਨੇ ਫਿਰ ਬਚਨ ਕੀਤਾ, ਅਜੇ ਕੋਈ ਮੁਸਲਾ ਤੁਹਾਡੇ ਘਰ ਨਹੀਂ ਜੰਮਦਾ। ਉਸ ਨੇ ਵੀ ਪੱਲਾ ਨਹੀਂ ਛੱਡਿਆ, ਕਿਉਂਕਿ ਉਸ ਨੇ ਪ੍ਰਤੱਖ ਦੇਖ ਲਿਆ ਸੀ ਕਿ ਇਹ ਪੂਰਨ ਮਹਾਂਪੁਰਖ ਸਰਬ ਸ਼ਕਤੀਮਾਨ ਹਨ। ਤੀਸਰੀ ਵਾਰ ਫਿਰ ਆ ਗਈ। ਹਜ਼ੂਰ ਨੇ ਪ੍ਰਸੰਨਤਾ ਸਹਿਤ ਬਚਨ ਕੀਤਾ, ਹੁਣ ਪੁੱਤਰ ਹੋਵੇਗਾ। ਸ਼ਹਿਨਸ਼ਾਹ ਪਾਸੋਂ ਮਿੱਠੀਆਂ ਮੁਰਾਦਾਂ ਲੈ ਕੇ ਵਾਪਸ ਚਲੀ ਗਈ। ਸਾਲ ਬਾਅਦ ਘਰ ਪੁੱਤਰ ਹੋ ਗਿਆ। ਚੌਥੀ ਵਾਰ ਝੋਲੀਆਂ ਭਰ ਕੇ ਦਰਸ਼ਨ ਕਰਨ ਲਈ ਆਈ ਅਤੇ ਨਾਲ ਹੀ ਕੁਝ ਭੇਟਾ ਲੈ ਕੇ ਆਈ। ਭੇਟਾ 500 ਰੁਪਈਆ, ਇੱਕ ਸ਼ਾਹੀ ਲਿਬਾਸ ਵਾਲੀ ਪੁਸ਼ਾਕ, ਜਰੀਦਾਰ ਜੋੜਾ, ਕੰਗਨਾਂ ਦੀ ਜੋੜੀ, ਹੱਥ ਦੀਆਂ ਉਂਗਲਾਂ ਵਾਲੇ ਛਾਪ ਜਿਨ੍ਹਾਂ ਵਿੱਚ ਨਗ ਜੜੇ ਹੋਏ ਸਨ, ਸੋਨੇ ਦੀ ਛੜੀ, ਜਰੀਦਾਰ ਦਸਤਾਰ ਆਦਿ ਕਈ ਕੁਝ ਲੈ ਕੇ ਆਈ। ਹਜ਼ੂਰ ਹੱਸ ਕੇ ਬਚਨ ਕਰਨ ਲੱਗੇ, ਇਸ ਦੀ ਕੀ ਲੋੜ ਸੀ, ਸਾਡੇ ਇਹ ਕਿਸ ਕੰਮ ਹੈ? ਬੇਗਮ ਨੇ ਸਿਰ ਨਿਵਾ ਬੇਨਤੀ ਕੀਤੀ, ਹਜ਼ੂਰ, ਇਹ ਵੀ ਸਭ ਕੁਝ ਤੁਹਾਡਾ ਹੀ ਹੈ, ਕਿਤੇ ਕੰਮ ਆ ਜਾਏਗਾ, ਆਪ ਜੀ ਪ੍ਰਵਾਨ ਕਰੋ। ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ, ਕਿਆ ਲਾਗੈ ਮੇਰਾ। ਬੇਨਤੀ ਉਪਰੰਤ ਹਜ਼ੂਰ ਨੇ ਸਭ ਚੀਜ਼ਾਂ ਪ੍ਰਵਾਨ ਕਰ ਲਈਆਂ। ਸ਼ਾਹੀ ਲਿਬਾਸ ਕਦੇ-ਕਦੇ ਰਾਤ ਨੂੰ ਪਹਿਨਦੇ ਸਨ। ਫਿਰ ਰਜਾਈ ਦੀ ਬੁੱਕਲ ਮਾਰ ਕੇ ਕੁਝ ਸਮਾਂ ਬੈਠੇ ਰਹਿਣਾ, ਕਦੇ ਖਜ਼ਾਨੇ ਵਿੱਚ ਸੰਭਾਲ ਦੇਣਾ। ਸੋਟੀ ਦੇ ਅੱਜ ਵੀ ਦਰਸ਼ਨ ਕਰਵਾਏ ਜਾਂਦੇ ਹਨ। ਇਸ ਨੂੰ ਰਾਣੀ ਵਾਲੀ ਸੋਟੀ ਆਖਦੇ ਹਨ। ਹਜ਼ੂਰ ਦੇ ਸਮੇਂ ਜੇ ਕੋਈ ਬਿਮਾਰ ਹੋ ਜਾਂਦਾ ਤਾਂ ਬਚਨ ਕਰਦੇ ਸਨ, ਰਾਣੀ ਵਾਲੀ ਸੋਟੀ ਇਸ ਦੇ ਨਾਲ ਪਾ ਦਿਓ, ਠੀਕ ਹੋ ਜਾਵੇਗਾ। ਇਸ ਤਰ੍ਹਾਂ ਬਿਮਾਰ ਨੂੰ ਆਰਾਮ ਆ ਜਾਂਦਾ। ਸੋਟੀ ਪਰਥਾਏ ਇੱਕ ਹੋਰ ਪ੍ਰਸੰਗ ਹੈ। ਕੱਚੀ ਭੂਚੋਂ ਦੇ ਸੇਵਕ ਭਾਈ ਜੈਮਲ ਸਿੰਘ ਦੇ ਤਿੰਨ ਲੜਕੇ ਸਨ। ਜਲੋਰ ਸਿੰਘ ਉਮਰ 27 ਸਾਲ ਅਤੇ ਜਿਉਣ ਸਿੰਘ ਦੀ ਉਮਰ 22 ਸਾਲ, ਦੋਵੇਂ ਸ਼ਾਦੀਸ਼ੁਦਾ ਸਨ। ਅਚਾਨਕ ਦੋਨਾਂ ਦੀ ਮੌਤ ਹੋ ਗਈ।
ਵਿਚਕਾਰਲਾ ਲੜਕਾ ਈਸ਼ਰ ਸਿੰਘ ਕੁਆਰਾ ਸੀ। ਇੱਕ ਮਾਈ ਨੇ ਇਸ ਤੇ ਚਾਦਰ ਪਾ ਲਈ। ਪਿਤਾ ਜੈਮਲ ਸਿੰਘ ਪੁੱਤਰਾਂ ਦੀ ਮੌਤ ਦਾ ਸਦਮਾ ਨਾ ਝੱਲ ਸਕਿਆ, ਉਹ ਵੀ ਚੜ੍ਹਾਈ ਕਰ ਗਿਆ। ਕਿਸੇ ਨੇ ਬਾਬਾ ਜੀ ਨੂੰ ਖਬਰ ਦਿੱਤੀ ਕਿ ਸਰਦਾਰ ਜੈਮਲ ਸਿੰਘ ਚੜ੍ਹਾਈ ਕਰ ਗਿਆ ਹੈ। ਹਜ਼ੂਰ ਨੇ ਬਚਨ ਕੀਤਾ, ਤੁਸੀਂ ਸਾਨੂੰ ਪਹਿਲਾਂ ਕਿਉਂ ਨਹੀਂ ਦੱਸਿਆ? ਉਸ ਨੇ ਅਜੇ ਨਹੀਂ ਮਰਨਾ ਸੀ। ਉਸ ਦੇ ਅਜੇ 27 ਸਾਲ ਬਾਕੀ ਸਨ। ਉਸ ਨੂੰ ਜਾਣ ਨਹੀਂ ਦੇਣਾ ਸੀ। ਚੰਗਾ, ਇਸ ਘਰ ਹੀ ਫਿਰ ਜਨਮ ਲਵੇਗਾ। ਇੱਕ ਸਾਲ ਬਾਅਦ ਈਸ਼ਰ ਸਿੰਘ ਦੇ ਘਰ ਲੜਕਾ ਪੈਦਾ ਹੋਇਆ। ਬਾਬਾ ਜੀ ਪਾਸ ਲੜਕੇ ਬਾਰੇ ਦੱਸਿਆ ਤਾਂ ਬਚਨ ਹੋਇਆ, ਇਹ ਜੈਮਲ ਸਿੰਘ ਗਿੱਲ ਮੁੜ ਕੇ ਆਇਆ ਹੈ। ਆਪਣੇ ਘਰ ਵਿੱਚ 27 ਸਾਲ ਬਾਕੀ ਉਮਰ ਗੁਜ਼ਾਰੇਗਾ ਤੇ ਬਾਕੀ ਇਸ ਜਨਮ ਦੀ ਹੋਰ ਉਮਰ ਵੀ ਭੋਗੇਗਾ। 27 ਸਾਲ ਬਾਅਦ ਇਹ ਲੜਕੇ ਗੁਰਬਚਨ ਸਿੰਘ ਦੇ ਕਹੀ ਵੱਜੀ। 27 ਸਾਲ ਬਾਅਦ ਇਹ ਲੜਕੇ ਗੁਰਬਚਨ ਸਿੰਘ ਦੇ ਕਹੀ ਵੱਜੀ ਅਤੇ ਲੱਤ ਖਰਾਬ ਹੋ ਗਈ। ਡਾਕਟਰ ਨੇ ਸਲਾਹ ਦਿੱਤੀ ਕਿ ਇਸ ਦੀ ਲੱਤ ਕੱਟਣੀ ਪਵੇਗੀ ਕਿਉਂਕਿ ਪਲਮ ਦੌੜ ਗਈ ਹੈ। ਹਜ਼ੂਰ ਉਸ ਸਮੇਂ ਚੋਲਾ ਛੱਡ ਗਏ ਸਨ। ਗੁਰਬਚਨ ਸਿੰਘ ਦੇ ਮਾਮੇ ਮੋਤਾ ਸਿੰਘ ਕਾਨ ਸਿੰਘ ਵਾਲਾ ਨੂੰ ਮਹਾਂਪੁਰਖਾਂ ਦਾ ਬਚਨ ਯਾਦ ਆਇਆ ਕਿ ਇਹ ਇਸ ਜਨਮ ਦੀ ਉਮਰ ਵੀ ਭੋਗੇਗਾ, ਚਲੋ ਉੱਥੇ ਹੀ ਲੈ ਕੇ ਜਾਂਦੇ ਹਾਂ। ਗੁਰਬਚਨ ਸਿੰਘ ਨੂੰ ਲੈ ਕੇ ਬਾਬਾ ਜੀ ਦੇ ਡੇਰੇ ਪਹੁੰਚ ਗਏ। ਉਸ ਸਮੇਂ ਭੁੱਚੋ ਸਾਹਿਬ ਵਿਖੇ ਗੱਦੀ ਉੱਪਰ ਬਾਬਾ ਨਰੈਣ ਸਿੰਘ ਜੀ ਮਹਾਰਾਜ ਬਿਰਾਜਮਾਨ ਸਨ। ਉਹਨਾਂ ਪਾਸ ਬੇਨਤੀ ਕੀਤੀ ਕਿ ਮਹਾਰਾਜ, ਗੁਰਬਚਨ ਸਿੰਘ ਦੇ ਕਹੀ ਵੱਜ ਗਈ ਹੈ, ਡਾਕਟਰ ਨੂੰ ਇਸ ਦੀ ਲੱਤ ਕੱਟਣੀ ਪਵੇਗੀ ਆਖਿਆ ਹੈ, ਆਪ ਜੀ ਕਿਰਪਾ ਕਰੋ। ਬਾਬਾ ਜੀ ਨੇ ਬਚਨ ਕੀਤਾ, ਕੋਈ ਗੱਲ ਨਹੀਂ, ਇਹ ਹਜ਼ੂਰ ਦੇ ਬਚਨ ਨਾਲ ਪੈਦਾ ਹੋਇਆ ਹੈ, ਇਸ ਦਾ ਵਾਲ ਵੀ ਵਿੰਗਾ ਨਹੀਂ ਹੁੰਦਾ। ਇਹ ਰਾਣੀ ਵਾਲੀ ਸੋਟੀ ਇਸ ਦੇ ਨਾਲ ਪਾ ਦਿਓ, ਠੀਕ ਹੋ ਜਾਵੇਗਾ। ਹੁਕਮ ਅਨੁਸਾਰ ਰਾਣੀ ਵਾਲੀ ਸੋਟੀ ਗੁਰਬਚਨ ਸਿੰਘ ਦੇ ਨਾਲ ਪਾ ਦਿੱਤੀ ਗਈ। ਬਚਨ ਅਟਲ ਹੋਇਆ, ਗੁਰਬਚਨ ਸਿੰਘ ਠੀਕ ਹੋ ਗਿਆ ਅਤੇ ਇਹ ਗੁਰਬਚਨ ਸਿੰਘ ਇਹ ਸਤਰਾਂ ਲਿਖਣ ਵੇਲੇ ਤੱਕ ਮੌਜੂਦ ਹੈ। ਕੋਈ ਅੰਦਾਜ਼ਾ ਸਾਲ ਕੁ ਪਹਿਲਾਂ ਇੱਕ ਸੇਠ ਅਬੋਹਰ ਤੋਂ ਬਾਬਾ ਜੀ ਦੇ ਡੇਰੇ ਆਇਆ ਸੀ, ਜਿਸ ਨੇ ਦੱਸਿਆ ਸੀ ਕਿ ਗਾਮਾ ਸੈਸਣ ਦਾ ਉਹ ਲੜਕਾ ਸਾਡੀ ਰਿਆਸਤ ਬਿਹਾਵਲਪੁਰ ਦਾ ਰਾਜਾ ਸੀ। ਬਟਵਾਰਾ ਹੋਣ ਤੋਂ ਬਾਅਦ ਅਸੀਂ ਅਬੋਹਰ ਆ ਗਏ। ਇਹ ਸੇਠ ਦੇ ਬਚਨ ਦਾਸ ਨੇ ਡੇਰੇ ਦੀ ਸੰਗਤ ਤੋਂ ਸੁਣੇ ਹਨ।
ਅਗਲੀ ਸਾਖੀ, ਜੋ ਸਾਧੂ ਤਰੁੱਠ ਕੇ ਬਖਸ਼ਦੇ ਹਨ, ਉਸੇ ਨੂੰ ਭਲਾ ਕਰਕੇ ਮੰਨੀਏ। ਗੁਰਦਿੱਤ ਸਿੰਘ ਨੂੰ ਦੋ ਪੁੱਤਰ ਬਖਸ਼ਣੇ। ਸੇਮਾ ਪਿੰਡ ਦਾ ਪ੍ਰੇਮੀ ਸਰਦਾਰ ਅਤਰ ਸਿੰਘ, ਜਿਸ ਨੇ ਰੂਮੀ ਰਹਿੰਦੇ ਸਮੇਂ ਬਾਬਾ ਜੀ ਦੀ ਅਣਥੱਕ ਸੇਵਾ ਕੀਤੀ, ਜਿਸ ਦਾ ਹਵਾਲਾ ਪਿਛਲੇ ਹਿੱਸੇ ਵਿੱਚ ਆ ਚੁੱਕਿਆ ਹੈ। ਸਰਦਾਰ ਅਤਰ ਸਿੰਘ ਦੇ ਘਰ ਦੋ ਲੜਕੀਆਂ ਸਨ। ਬਾਬਾ ਜੀ ਪਾਸ ਬੇਨਤੀ ਕਰਨ ਉਪਰੰਤ ਦੋ ਲੜਕਿਆਂ ਨੇ ਜਨਮ ਲਿਆ। ਵੱਡੇ ਦਾ ਨਾਮ ਗੁਰਦਿੱਤ ਸਿੰਘ ਅਤੇ ਛੋਟਾ ਕਾਕੜ ਸਿੰਘ। ਅਤਰ ਸਿੰਘ ਤੋਂ ਬਾਅਦ ਗੁਰਦਿੱਤ ਸਿੰਘ ਵੀ ਬਾਬਾ ਜੀ ਪਾਸ ਸੇਵਾ ਕਰਦਾ ਰਿਹਾ, ਜਿਸ ਨੂੰ ਬਾਬਾ ਜੀ ਮਹਾਰਾਜ ਬਾਦਸ਼ਾਹ ਕਿਹਾ ਕਰਦੇ ਸਨ। ਇਹਨਾਂ ਬਾਰੇ ਪਿਛਲੇ ਹਿੱਸੇ ਵਿੱਚ ਛਾਪਿਆ ਜਾ ਚੁੱਕਾ ਹੈ। ਗੁਰਦਿੱਤ ਸਿੰਘ ਜਵਾਨ ਹੋ ਗਿਆ, ਇਸ ਦੀ ਸ਼ਾਦੀ ਹੋ ਗਈ। ਉਹਨਾਂ ਦੇ ਘਰ ਲੜਕਾ ਪੈਦਾ ਹੋਇਆ ਤਾਂ ਘਰ ਵਾਲਿਆਂ ਨੇ ਵਿਚਾਰ ਕੀਤੀ ਕਿ ਕਾਕੇ ਦਾ ਨਾਮ ਬਾਬਾ ਜੀ ਤੋਂ ਹੁਕਮ ਲੈ ਕੇ ਰੱਖਿਆ ਜਾਵੇ। ਬੱਚੇ ਨੂੰ ਲੈ ਕੇ ਪਰਿਵਾਰ ਹਜ਼ੂਰ ਦੇ ਚਰਨਾਂ ਵਿੱਚ ਆ ਗਿਆ। ਗੁਰਦਿੱਤ ਸਿੰਘ ਨੇ ਬੇਨਤੀ ਕੀਤੀ, ਮਹਾਰਾਜ, ਕਾਕੇ ਨੇ ਜਨਮ ਲਿਆ ਹੈ, ਮਿਹਰ ਕਰੋ, ਇਸ ਦਾ ਨਾਮ ਕੀ ਰੱਖੀਏ? ਹਜ਼ੂਰ ਬਾਬਾ ਜੀ ਨੇ ਬਚਨ ਕੀਤਾ, ਬੱਚੇ ਦਾ ਨਾਮ ਝੰਡਾ ਸਿੰਘ ਰੱਖ ਦਿਓ। ਕੁਝ ਸਮੇਂ ਬਾਅਦ ਇਹਨਾਂ ਘਰ ਦੂਸਰਾ ਬੱਚਾ ਹੋਇਆ। ਫਿਰ ਭੁੱਚੋਂ ਬਾਬਾ ਜੀ ਕੋਲ ਨਾਮ ਰੱਖਣ ਲਈ ਆਏ। ਨਾਮ ਰੱਖਣ ਲਈ ਬੇਨਤੀ ਕੀਤੀ। ਬਾਬਾ ਜੀ ਨੇ ਫਿਰ ਹੁਕਮ ਕਰ ਦਿੱਤਾ, ਝੰਡਾ ਸਿੰਘ ਰੱਖ ਦਿਓ। ਨਾਮ ਸੁਣਨ ਉਪਰੰਤ ਗੁਰਦਿੱਤ ਸਿੰਘ ਨੇ ਬੇਨਤੀ ਕੀਤੀ, ਗਰੀਬ ਨਿਵਾਜ, ਪਹਿਲੇ ਦਾ ਨਾਮ ਵੀ ਝੰਡਾ ਸਿੰਘ ਹੈ, ਦੂਜੇ ਦਾ ਨਾਮ ਵੀ ਝੰਡਾ ਸਿੰਘ। ਇੱਕ ਨੂੰ ਬੁਲਾਵਾਂਗੇ, ਦੋਨੋਂ ਬੋਲਣਗੇ, ਕਾਗਜ਼ ਵਿੱਚ ਵੀ ਠੀਕ ਨਹੀਂ ਹੋਵੇਗਾ। ਬੇਨਤੀ ਸੁਣਨ ਉਪਰੰਤ ਹੱਸ ਕੇ ਬਚਨ ਕੀਤਾ, ਪਹਿਲਾ ਵੱਡਾ ਝੰਡਾ, ਦੂਜਾ ਛੋਟਾ ਝੰਡਾ, ਲਓ ਪੈ ਗਿਆ ਫਰਕ। ਬਾਬਾ ਜੀ ਦਾ ਬਚਨ ਮੰਨ ਕੇ ਦੋਨਾਂ ਦੇ ਨਾਮ ਤਾਂ ਰੱਖ ਲਏ, ਪਰ ਉਸ ਤੋਂ ਬਾਅਦ ਜੋ ਦੋ ਲੜਕੇ ਹੋਏ, ਇਹ ਭੁੱਚੋ ਨਹੀਂ ਆਏ ਤੇ ਘਰ ਹੀ ਨਾਮ ਰੱਖ ਲਿਆ। ਇੱਕ ਦਾ ਨਾਮ ਚੰਦ ਸਿੰਘ ਤੇ ਦੂਸਰਾ ਤਾਰਾ ਸਿੰਘ। ਸਮਾਂ ਪਾ ਕੇ ਗੁਰਦਿੱਤ ਸਿੰਘ ਅਤੇ ਪਰਿਵਾਰ ਦਰਸ਼ਨ ਕਰਨ ਆਇਆ। ਬੱਚੇ ਖੇਡਣ ਲੱਗ ਪਏ। ਆਪ ਦੋਨੋਂ ਬਾਬਾ ਜੀ ਕੋਲ ਬੈਠ ਗਏ। ਮਾਈ ਨੇ ਆਵਾਜ਼ ਦੇ ਕੇ ਬੱਚਿਆਂ ਨੂੰ ਬੁਲਾਇਆ, ਚੰਦ ਸਿੰਘ ਤੇ ਤਾਰਾ ਸਿੰਘ, ਇੱਧਰ ਆਓ। ਬਾਬਾ ਜੀ ਨੇ ਪੁੱਛਿਆ, ਮਾਈ, ਇਹ ਚੰਦ ਸਿੰਘ ਤੇ ਤਾਰਾ ਸਿੰਘ ਕੌਣ ਹਨ? ਮਾਈ ਨੇ ਉੱਤਰ ਦਿੱਤਾ, ਬਾਬਾ ਜੀ, ਇਹ ਝੰਡੇ ਹੋਰਾਂ ਦੇ ਦੋ ਛੋਟੇ ਭਰਾ ਹਨ। ਬਾਬਾ ਜੀ ਨੇ ਬਚਨ ਕੀਤੇ, ਮਾਈ ਤੇਰੇ ਚੰਦ ਸਿੰਘ ਨੇ ਗੋਡੀ ਮਾਰ ਜਾਣੀ ਹੈ ਤੇ ਤਾਰੇ ਛਿਪ ਜਾਣਾ ਹੈ, ਪਰ ਜੇ ਤੁਸੀਂ ਹੁਕਮ ਨਾਲ ਰੱਖਦੇ ਤਾਂ 7 ਝੰਡੇ ਹੋਣੇ ਸਨ। ਮਾਈ ਇਸ ਰਮਜ਼ ਨੂੰ ਸਮਝ ਨਾ ਸਕੀ, ਭੁੱਲ ਬਖਸ਼ਾਉਣ ਲਈ ਕੋਈ ਬੇਨਤੀ ਨਹੀਂ ਕੀਤੀ। ਕੁਝ ਦਿਨਾਂ ਬਾਅਦ ਹੀ ਦੋਨੋਂ ਲੜਕੇ ਸਵਰਗਵਾਸ ਹੋ ਗਏ। ਫਿਰ ਦੋ ਹੋਰ ਵੀ ਹੋਏ, ਪਰ ਕੋਈ ਨਾ ਬਚਿਆ। ਝੰਡਾ ਸਿੰਘ, ਦੋਨਾਂ ਦੇ ਪਰਿਵਾਰ ਅਤੇ ਆਪ ਅੱਜ ਤੱਕ ਬਾਬਾ ਜੀ ਦੇ ਦਰ ਦੀ ਸੇਵਾ ਕਰਦੇ ਆ ਰਹੇ ਹਨ। ਬਾਬਾ ਜੀ ਦੇ ਕੌਤਕਾਂ ਵਿੱਚੋਂ ਇੱਕ ਪ੍ਰਤੱਖ ਪ੍ਰਮਾਣ। ਇੱਕ ਵਾਰ ਮਾਝੇ ਦੀ ਸੰਗਤ ਬਾਬਾ ਆਨੰਦ ਸਿੰਘ ਜੀ ਮਹਾਰਾਜ ਦੇ ਹੁਕਮ ਅਨੁਸਾਰ ਭੁੱਚੋ ਬਾਬਾ ਜੀ ਮਹਾਰਾਜ ਦੇ ਦਰਸ਼ਨਾਂ ਲਈ ਆਈ। ਭਾਗਣ ਨਾਮ ਦੀ ਇੱਕ ਮਾਈ ਸੰਗਤ ਵਿੱਚ ਸੀ। ਇਸ ਦਾ ਪਿੰਡ ਚੂਨੀਆਂ, ਜ਼ਿਲ੍ਹਾ ਲਾਹੌਰ ਸੀ। ਉਸ ਨੇ ਬਾਬਾ ਜੀ ਪਾਸ ਬੇਨਤੀ ਕੀਤੀ, ਮਹਾਰਾਜ, ਇੱਕ ਲੜਕੀ ਜੋ ਉਸ ਦੀ ਪੋਤਰੀ ਸੀ, ਇਹ ਸਾਡੀ ਲੜਕੀ ਰਾਤ ਨੂੰ ਸੁੱਤੀ ਹੋਈ ਦੰਦ ਕਰੀਚਦੀ ਹੈ। ਬਾਬਾ ਜੀ ਨੇ ਬਚਨ ਕੀਤਾ, ਇਹ ਖਸਮ ਨੂੰ ਖਾਣੀ ਹੈ, ਖਸਮ ਨੂੰ ਖਾਏਗੀ, ਭਾਵ ਇਹ ਵਿਧਵਾ ਹੋ ਜਾਵੇਗੀ। ਇਹ ਸੁਣ ਕੇ ਮਾਈ ਭਾਗਣ ਅੱਖਾਂ ਭਰ ਆਈ ਤੇ ਬੇਨਤੀ ਕਰਨ ਲੱਗੀ, ਮਹਾਰਾਜ, ਇਸ ਤੇ ਕਿਰਪਾ ਕਰੋ, ਮਿਹਰ ਦੇ ਘਰ ਵਿੱਚ ਆਓ। ਬਾਬਾ ਜੀ ਨੇ ਬਚਨ ਕੀਤਾ, ਤੂੰ ਪੁੱਛਿਆ, ਅਸੀਂ ਦੱਸ ਦਿੱਤਾ। ਇਹ ਕੋਈ ਸਰਾਪ ਵਾਲੀ ਗੱਲ ਨਹੀਂ, ਇਹ ਅਟਲ ਹੋਣਹਾਰ ਹੈ। ਮਾਈ ਨੇ ਫਿਰ ਤਰਲਾ ਕੀਤਾ, ਪਾਤਸ਼ਾਹ, ਤੁਸੀਂ ਬਖਸ਼ਿੰਦ ਹੋ, ਤੁਸੀਂ ਅਟਲ ਨੂੰ ਟਾਲ ਸਕਦੇ ਹੋ, ਸਾਡੇ ਤੇ ਰਹਿਮ ਕਰੋ। ਮਹਾਰਾਜ ਬਾਬਾ ਜੀ ਨੇ ਬਚਨ ਕੀਤਾ, ਅੱਛਾ, ਜੇ ਬਹੁਤੀ ਜਿੱਦ ਕਰਦੀ ਹੈ ਤਾਂ ਕੁਛ ਹੰਢਾ ਕੇ, ਭਾਵ 10-15 ਸਾਲ, ਪਰ ਖਾਏਗੀ ਜ਼ਰੂਰ। ਸੋ ਇਹ ਵੀ ਹੁਕਮ ਅਨੁਸਾਰ ਹੀ ਵਰਤਿਆ। ਜਿੰਨੀ ਦੇਰ ਦਾ ਸਮਾਂ ਮਾਈ ਭਾਗਣ ਦੇ ਬੇਨਤੀ ਕਰਨ ਨਾਲ ਮਿਲਿਆ, ਚੰਗਾ ਸੁੱਖ ਦਾ ਲੰਘਿਆ। ਧੰਨ ਗੁਰੂ ਨਾਨਕ, ਧੰਨ ਬਾਬਾ ਜੀ।